ਦੇਰ ਤੱਕ ਬਿਆਨ ਨਹੀਂ ਹੁੰਦਾ ਨਾ ਮਾਪਿਓ ਦਾ, ਬਿਆਨ ਤੋਂ ਬਾਅਦ FIR।
ਬੱਚਾ ਸਾਡਾ ਸਕੂਲ ਗਿਆ ਸੀਗਾ, ਸਕੂਲੋਂ ਫੋਨ ਆ ਗਿਆ ਬਸ ਵੀ ਉਹਦਾ ਐਕਸੀਡੈਂਟ ਹੋ ਗਿਆ ਵਾ। BCM school Jamalpur. Recognised school ਨੇ, ਬਟ ਜ਼ੀਰੋ ਰਿਸਪੋਂਸੀਬਿਲਟੀ। ਅਸੀਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਦੇ ਹਾਂ ਵੀ ਸਾਡਾ ਬੱਚਾ ਸਹੀ ਸਲਾਮਤ ਸਕੂਲੋਂ ਵਾਪਸ ਆਊਗਾ। ਅਸੀਂ ਉਹਨਾਂ ਨੂੰ ਕਦੇ ਵਾਪਸ ਨਹੀਂ ਦੇਖਣਾ। 7 ਇਅਰ ਦਾ ਸੀਗਾ ਸਾਡਾ ਬੱਚਾ, 7 ਸਾਲਾਂ ਦਾ ਸੀਗਾ। ਈਵਨ that ਉਹ ਸਾਡੇ ਬੱਚੇ ਨੂੰ ਇੱਥੇ ਛੱਡ ਕੇ ਚਲੇ ਗਏ, ਮੁੜ ਕੇ ਜਾ ਕੇ ਫੋਨ ਬੰਦ ਕਰ ਲਏ ਉਹਨਾਂ ਨੇ। ਉਹਨਾਂ ਨੇ ਕੋਈ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਉਸ ਤੋਂ ਬਾਅਦ ਇੱਕ ਬੰਦਾ ਵੀ ਉਹਨਾਂ ਦਾ ਮੈਨੇਜਮੈਂਟ ਦਾ ਕੋਈ ਨਹੀਂ ਇੱਥੇ ਆ ਕੇ ਖੜ੍ਹਿਆ, ਕੋਈ ਸਾਰ ਨਹੀਂ ਲਈ ਮਾਂ ਬਾਪ ਦਾ ਕੀ ਹਾਲ ਆ ਕੀ ਨਹੀਂ। ਸਾਡਾ ਟੱਬਰ ਉੱਜੜ ਗਿਆ, ਸਾਡਾ ਬੱਚਾ ਚਲਿਆ ਗਿਆ। ਉਹਨਾਂ ਦੀ ਬੱਸ ਦੇ ਫਰੰਟ ਟਾਇਰ ਦੇ ਥੱਲੇ ਸਾਡਾ ਬੱਚਾ ਆਇਆ। ਉਹਨਾਂ ਦਾ ਕੇਅਰ ਟੇਕਰ ਕਿੱਥੇ ਸੀ? ਬੱਚਿਆਂ ਨੂੰ ਕਿਉਂ ਨਹੀਂ ਅੰਦਰ ਲੈ ਕੇ ਜਾਂਦੇ? ਉਹਨਾਂ ਦੀ ਰਿਸਪੋਂਸੀਬਿਲਟੀ ਕਿੱਥੇ ਆ? ਅਸੀਂ ਸਿਰਫ ਫੀਸਾਂ ਭਰੀਏ ਇਹਨਾਂ ਨੂੰ, ਅਸੀਂ ਇਹਨਾਂ ਨੂੰ ਸਿਰਫ ਪੈਸੇ ਦੇਈਏ, ਸਾਡੇ ਬੱਚਿਆਂ ਦੀਆਂ ਜਾਨਾਂ ਦੀ ਕੋਈ ਕੀਮਤ ਨਹੀਂ, ਕੋਈ ਕੀਮਤ ਨਹੀਂ। ਸਾਡੇ ਤੋਂ ਪੈਸੇ ਲੈ ਲਓ ਜਿੰਨੇ ਲੈਣੇ, ਸਾਡਾ ਪੁੱਤ ਮੋੜ ਦਿਓ, ਸਾਡਾ ਪੁੱਤ ਮੋੜ ਦਿਓ ਕਿਸੇ ਤਰ੍ਹਾਂ। ਹਾਏ ਹਾਏ, ਸਾਡਾ ਪੁੱਤ ਮੋੜ ਦਿਓ। ਹਾਏ, ਚਲੀ ਗਈ ਉਹ।
ਜਿਹੜੀ ਵੈਨ ਬੱਚੀ ਨੂੰ ਛੱਡਣ ਵੀ ਆਈ ਹੈ ਨਾ, ਬੱਚੀ ਐਕਸਪਾਇਰ ਹੋ ਚੁੱਕੀ ਹੈ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਕ ਹਿਊਮੈਨਿਟਿਕ ਵੇ ਨਾਲ ਦਿਖਾਉਣਾ ਚਾਹੀਦਾ, ਸਿੰਪੈਥੀ ਹੋਣੀ ਚਾਹੀਦੀ ਸੀ ਕਿ ਉਹਨਾਂ ਦੀ ਹੀ ਸਕੂਲ ਦੀ ਬੱਚੀ ਹੈ ਜਿਹੜੀ ਐਕਸਪਾਇਰ ਹੋਈ ਹੈ, ਚਾਹੇ ਕਿਸੇ ਰੀਜ਼ਨ ਕਰਕੇ ਵੀ ਹੋਈ ਹੈ। ਤਾਂ ਮਾਂ-ਬਾਪ ਨੂੰ ਵੈਲਿਡ ਤਰੀਕੇ ਨਾਲ ਦੱਸਦੇ, ਉਹਨਾਂ ਨੂੰ ਕੇਅਰ ਟੇਕ ਕਰਦੇ। ਇੱਥੇ ਪਤਾ ਲੱਗਿਆ ਵੀ ਜਿਹੜੇ ਮਾਂ-ਬਾਪ ਬੱਚੇ ਦੀ ਪਹੁੰਚੇ ਸੀ ਬੱਚੀ ਦੇ, ਉਹ ਕਹਿੰਦੇ ਨੇ ਕਿ ਜਦੋਂ ਉਹ ਵੈਨ ਛੱਡ ਕੇ ਗਈ ਹੈ, ਉਹ ਛੱਡਦੀ ਸਾਰ ਨਾ ਕੋਈ ਗੱਲ ਕੀਤੀ ਹੈ, ਨਾ ਕੋਈ ਕੰਡੀਸ਼ਨ ਦੀ ਗੱਲ ਕੀਤੀ ਹੈ, ਬੱਚੇ ਨੂੰ ਉਤਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਕੂਲ ਦੇ ਨਾਲ ਜਿਹੜੇ ਪ੍ਰਬੰਧਨ ਕਮੇਟੀ ਮੈਨੇਜਮੈਂਟ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਦਸੀਏ, ਪੁੱਛੀਏ ਵੀ ਕੀ ਹੱਲ ਹੋਇਆ, ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ ਹੈ। ਉਹਨਾਂ ਸਾਰਿਆਂ ਦੇ ਨੰਬਰ ਬੰਦ ਆਏ ਨੇ ਤੇ ਪੁਖਤਾ ਸਬੂਤ ਨੇ ਇਸ ਚੀਜ਼ ਦੇ। ਜਿਹੜੇ ਉੱਥੇ ਪੁਲਿਸ ਦਾ ਸਟਾਫ ਪਹੁੰਚਿਆ ਸੀ, ਉਹਨਾਂ ਵੱਲੋਂ ਹੀ ਖੁਦ ਦੇ ਬਿਆਨ ਨੇ ਕਿ ਉਹਨਾਂ ਨੇ ਉੱਥੇ ਕੈਮਰੇ ਉਤਾਰੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਚਲਾਕੀ ਹੈ ਜਾਂ ਚੁਸਤੀ ਹੈ ਜਾਂ ਸਮਝਦਾਰੀ ਹੈਗੀ ਪੁਲਿਸ ਪ੍ਰਸ਼ਾਸਨ ਦੀ, SHO ਸਾਹਿਬ ਦੀ ਜਿਹੜੇ ਗਾਈਡਲਾਈਨਸ ਨੇ, ਉਹਦੇ ਵਿੱਚ ਫਾਇਦਾ ਇਹ ਹੋਇਆ ਕਿ DVR police ਨੇ ਆਪਣੀ ਕਸਟਡੀ ਵਿੱਚ ਲੈ ਲਿਆ। ਹੁਣ ਜਿਹੜੇ ਪੁਖਤਾ ਸਬੂਤ ਨੇ ਉਹ ਪੁਲਿਸ ਕੋਲ ਆਪਣੇ ਆਪ ਪਹੁੰਚੇ ਹੋਏ ਨੇ ਤੇ ਇਹਦਾ ਕੋਈ ਵੈਲਿਡ ਰੀਜ਼ਨ ਲੱਭ ਕੇ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਸਕੂਲ ਵੈਨ ਦੇ ਵਿੱਚ ਨਾ ਤਾਂ ਕੋਈ ਕੇਅਰ ਟੇਕਰ ਸੀਗਾ, ਨਾ ਹੁਣ ਦੇਖੋ ਜਿਹੜਾ ਡਰਾਈਵਰ ਹੈ, ਅਗਰ ਉਹ ਸਮਝਦਾਰ ਹੁੰਦਾ, ਸਿਆਣਪ ਹੁੰਦਾ, ਉਹਨੂੰ ਟ੍ਰੈਫਿਕ ਨਿਯਮਾਂ ਦੀ ਪਤਾ ਹੁੰਦੀ ਤਾਂ ਬੱਚੀ ਅਗਲੇ ਟਾਇਰ ਥੱਲੇ ਨਹੀਂ ਆ ਸਕਦੀ।
ਔਰ ਦੇਖੋ ਜੀ, ਸਕੂਲ ਵਾਲਿਆਂ ਨੇ ਸਾਰੇ ਸਬੂਤ ਮਿਟਾ ਦਿੱਤੇ ਨੇ। ਇੱਥੇ ਖੂਨ ਦੇ ਧੱਬੇ ਸੀ, ਜੋ ਸੀ ਬੱਚੇ ਦੇ, ਸਾਰੇ ਇਹਨਾਂ ਨੇ ਮਿਟਾ ਦਿੱਤੇ ਨੇ। ਕੈਮਰੇ ਨੇ ਸਭ, ਉਹ ਵੀ ਚੱਕ ਦਿੱਤੇ ਨੇ, ਡੀਵੀਆਰਾਂ ਸਾਰੀਆਂ ਲੁਕੋ ਦਿੱਤੀਆਂ ਨੇ। ਦੇਖੋ ਸਾਰਾ ਇੱਥੇ ਆਹ ਦੇਖੋ, ਸਾਰਾ ਕਲੀਨ ਕਰ ਦਿੱਤਾ।
ਸਾਰਾ ਕਲੀਨ ਕੀਤਾ ਹੋਇਆ। ਐਸੇ ਮੌਕੇ ਤੇ ਪੁਆਇੰਟ।
ਬੱਚਾ ਕਿੰਨੇ ਸਾਲ ਦਾ ਸੀ?
ਬੱਚਾ ਜੀ 7 ਸਾਲ ਦਾ, 7 ਸਾਲ ਦੀ ਬੇਟੀ ਸੀਗੀ ਜੀ। ਔਰ ਦੇਖੋ ਸਾਹਮਣੇ ਗੇਟ ਆ, ਗੇਟ ਤੋਂ ਕੋਈ ਉਹਨਾਂ ਦਾ ਸਟਾਫ ਉਹ ਸਾਹਮਣੇ ਖੜਾ, ਕੋਈ ਆ ਕੇ ਭੇਜਿਆ ਆਇਆ ਨਹੀਂ ਉੱਥੇ,
ਸਟਾਫ ਉਹ ਖੜਾ ਵਾ 10 ਮੀਟਰ ਦੀ ਦੂਰੀ ਤੇ ਹੈ। 8ਵੀਂ ਕਲਾਸ ਦੇ ਬੱਚੇ ਨੇ ਬੱਚੇ ਦੀ ਬੋਡੀ ਚੁੱਕੀ ਹੈ। ਕਿਸੇ ਸਟਾਫ ਦੀ ਹਿੰਮਤ ਨਹੀਂ ਪਈ। ਉਹ ਦੇਖੋ ਸਟਾਫ ਕਿੰਨੀ ਦੂਰ ਖੜਾ ਵਾ, ਕਿਸੇ ਨੇ ਨਹੀਂ ਚੁੱਕਿਆ।
ਕੋਈ ਨਹੀਂ ਆਇਆ ਇੱਥੇ। ਉਹ ਦੇਖੋ ਗੇਟ ਵੱਲ ਕੈਮਰਾ ਘੁਮਾਓ, ਕਿੰਨੀ ਦੂਰ ਆ, ਕੋਈ ਨਹੀਂ ਇੱਥੇ ਆਇਆ।
ਇਸ ਵੇਲੇ ਸਕੂਲ ਦੀ ਛੁੱਟੀ ਹੈ ਤਾਂ ਸ਼ਾਂਤੀ ਹੈ। ਸਵੇਰੇ ਸਵੇਰੇ ਤਾਂ ਬੱਚੇ ਆਉਂਦੇ ਆ, ਚਹਿਲ ਪਹਿਲ ਬਥੇਰੀ ਹੁੰਦੀ ਹੈ। ਘੱਟੋ ਘੱਟ 100 150 ਦਾ ਸਟਾਫ।
ਨਾਲੇ ਬੱਚੇ ਉਤਰੇ ਹੀ ਨਹੀਂ, ਕੁਛ ਨਹੀਂ ਹੋਇਆ ਉਨੀ ਦੇਰ ਬੱਸ ਬੈਕ ਕਰਨ ਜਾਂ ਅੱਗੇ ਕਰਨ ਦਾ ਮਤਲਬ ਹੀ ਨਹੀਂ। ਹਾਂਜੀ,
ਅਣਗਹਿਲੀ ਦਾ, ਅਣਗਹਿਲੀ ਹੈ ਪੂਰੀ।
ਅਣਗਹਿਲੀ ਪੂਰੀ ਸਟਾਫ ਦੀ ਹੈ ਜੀ। ਚਲੋ ਉਹ ਤਾਂ ਠੀਕ ਹੈ, ਜੋ ਆਪਣਾ ਗਲਤੀ ਵੀ ਨਹੀਂ ਮੰਨਦੇ ਪਏ ਨਾ, ਜੋ ਹੋ ਗਿਆ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਜਿਹੜੇ ਕੈਮਰੇ ਨੇ ਉਹ ਪਹਿਲਾਂ ਹੀ ਬੰਦ ਸੀਗੇ।
ਯਾਰ ਐਡਾ ਵੱਡਾ ਸਕੂਲ ਆ, ਕੈਮਰੇ ਬੰਦ ਸੀ ਜਾਂ ਕੀਤੇ, ਤਾਂ ਹੁਣ ਉਹਨਾਂ ਨੂੰ ਪਤਾ ਨਾ ਇਹਦੇ ਬਾਰੇ, ਹੁਣ ਇਹ ਤਾਂ ਉਹਨਾਂ ਨੂੰ ਪਤਾ ਨਾ, ਉਹਨਾਂ ਦੇ ਮੈਂਬਰਾਂ ਨੂੰ, ਬੰਦ ਸੀ ਜਾਂ ਕੀ ਸੀਗਾ।